ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਹੈ ਮਨਪ੍ਰੀਤ ਕਿਚਨ 'ਚ। ਦੁਪਹਿਰ ਦੇ ਵੱਜ ਗਏ ਸੀ 12, ਮੈਂ ਆ ਗਈ ਸੀ ਕਿਚਨ 'ਚ ਲੰਚ ਪ੍ਰਿਪੇਅਰ ਕਰਨ ਲਈ। ਕਦੋਂ ਦੀ ਸੋਚ ਰਹੀ ਸੀ ਕੀ ਬਣਾਵਾਂ, ਕੀ ਬਣਾਵਾਂ, ਕੁਝ ਸਮਝ ਹੀ ਨਹੀਂ ਆ ਰਿਹਾ ਸੀ ਸਬਜ਼ੀ 'ਚ ਕੀ ਬਣਾਵਾਂ, ਕਿਉਂਕਿ ਅੱਜ ਘਰ ਕੋਈ ਸਬਜ਼ੀ ਨਹੀਂ ਹੈਗੀ, ਸਬਜ਼ੀ ਨਹੀਂ ਸੀਗੀ, ਸਬਜ਼ੀਆਂ ਸਾਰੀਆਂ ਖਤਮ ਹੋਈਆਂ ਪਈਆਂ ਸੀ। ਫਿਰ ਮੇਰੇ ਦਿਮਾਗ 'ਚ ਆਇਆ ਵੀ ਆਲੂ ਪਏ ਨੇ, ਕਿਉਂ ਨਾ ਜੇ ਆਲੂ ਦੀ ਟੇਸਟੀ ਜਿਹੀ ਸਿੰਪਲ ਜਿਹੀ ਸਬਜ਼ੀ ਬਣਾ ਕੇ ਤਿਆਰ ਕਰਨੀ ਆ। ਸੱਚ ਪੁੱਛੋ ਤੇ ਮੈਂ ਐਸੇ ਆਲੂ ਸਬਜ਼ੀ ਜਲਦੀ ਨਾ ਬਣਾਉਂਦੀ ਨਹੀਂ ਆ, ਤੇ ਜਦੋਂ ਬਣਾਵਾਂ ਨਾ, ਇਸੇ ਤਰੀਕੇ ਸਬਜ਼ੀ ਬਣਾ ਕੇ ਤਿਆਰ ਕਰਦੀ ਜੇ ਮੇਰੇ ਬੱਚਿਆਂ ਨੂੰ ਵੀ ਬਹੁਤ ਹੀ ਪਸੰਦ ਆਉਂਦੀ ਹੈ। ਤੇ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੀ, ਕੋਈ ਇਹ 'ਚ ਖੜੇ ਮਸਾਲੇ ਦਾ ਇਸਤੇਮਾਲ ਨਹੀਂ ਕਰਾਂਗੀ। ਚਲੋ ਫਿਰ ਦੇਖਦੇ ਹਾਂ ਕਿੱਦਾਂ ਬਣਾਉਣੀ ਹੈ। ਸਭ ਤੋਂ ਪਹਿਲੇ ਮੈਂ 8-10 ਕਲੀਆਂ ਲਈਆਂ ਸੀ ਲਸਣ ਦੀਆਂ, ਉਹਨੂੰ ਮੈਂ ਕੁੱਟ ਲਿਆ ਸੀਗਾ। 2 ਇੰਚ ਟੁਕੜਾ ਲਿਆ ਸੀਗਾ ਅਦਰਕ ਦਾ, ਉਹਨੂੰ ਕੱਦੂਕਸ ਕਰ ਲਿਆ ਸੀਗਾ। ਤੁਸੀਂ ਚਾਹੋ ਤੇ ਅਦਰਕ ਲਸਣ ਨੂੰ ਨਾ ਬਾਰੀਕ ਕੱਟ ਕੇ ਵੀ ਲੈ ਸਕਦੇ ਹੋ। ਤੇ ਦੋ ਮੀਡੀਅਮ ਸਾਈਜ਼ ਦੇ ਮੈਂ ਲਏ ਸੀ ਪਿਆਜ਼, ਪਿਆਜ਼ ਨੂੰ ਲੰਬੇ ਸਲਾਈਸ ਵਿੱਚ ਨਾ ਬਾਰੀਕ ਕੱਟ ਲਿਆ ਸੀਗਾ। ਤੇ ਜਦੋਂ ਹੀ ਤੁਸੀਂ ਇਹ ਸਬਜ਼ੀ ਬਣਾਓ ਨਾ, ਤੁਸੀਂ ਇਹਦੇ 'ਚ ਜਿੰਨਾ ਪਿਆਜ਼ ਪਾਓ ਉਨਾ ਥੋੜ੍ਹਾ, ਪਿਆਜ਼ ਨਾਲ ਸਬਜ਼ੀ ਬਹੁਤ ਹੀ ਟੇਸਟੀ ਲੱਗਦੀ ਹੈ। ਤੇ ਕੋਸ਼ਿਸ਼ ਕਰਨਾ ਪਿਆਜ਼ ਨੂੰ ਤੁਸੀਂ ਲੰਬੇ ਸਲਾਈਸ ਵਿੱਚ ਕੱਟ ਕੇ ਹੀ ਲੈਣਾ। ਹੁਣ ਇੱਥੇ ਮੈਂ ਲੈ ਲਈ ਆਲੂ। ਆਲੂ ਨੂੰ ਪਹਿਲੇ ਮੈਂ ਉਬਾਲ ਕੇ ਨਾ ਛਿੱਲੜ ਉਤਾਰ ਕੇ ਰੱਖ ਲਏ ਸੀਗੇ ਤੇ ਆਲੂ ਨੂੰ ਇਸ ਤਰੀਕੇ ਨਾਲ ਮੈਂ ਕੱਟ ਲਿਆ ਸੀ। ਤੁਸੀਂ ਚਾਹੋ ਤੇ ਅੱਧੇ ਆਲੂ ਨੂੰ ਕੱਟ ਕੇ ਅੱਧੇ ਮੈਸ਼ ਕਰਕੇ ਵੀ ਲੈ ਸਕਦੇ ਹੋ। ਹੁਣ ਇੱਥੇ ਇੱਕ ਮਸਾਲੇ ਦੀ ਸਲਰੀ ਬਣਾ ਲੈਂਦੇ ਹਾਂ। ਅੱਧੀ ਚਮਚ ਹਲਦੀ, ਅੱਧੀ ਚਮਚ ਕੁੱਟੀ ਲਾਲ ਮਿਰਚ, 1 ਚਮਚ ਕਸ਼ਮੀਰੀ ਲਾਲ ਮਿਰਚ ਰੰਗ ਲਈ, 1 ਚਮਚ ਆਮਚੂਰ ਦਾ, ਅੱਧਾ ਚਮਚ ਮੈਂ ਲਿਆ ਸੀ ਜੀਰੇ ਦਾ ਪਾਊਡਰ, 1 ਚਮਚ ਕਿਚਨ ਕਿੰਗ ਦਾ, 1 ਚਮਚ ਲਿਆ ਸੀ ਮੈਂ ਪੀਸਿਆ ਧਨੀਆ, ਅੱਧੀ ਚਮਚ ਸੌਂਫ ਕੁੱਟੀ ਹੋਈ ਲਈ ਸੀ। ਇਹਨੂੰ ਚੰਗੀ ਤਰ੍ਹਾਂ ਪਹਿਲੇ ਮਿਕਸ ਕਰ ਲਵਾਂਗੇ ਸਾਰੇ ਮਸਾਲੇ ਨੂੰ, ਫਿਰ ਥੋੜ੍ਹਾ ਪਾਣੀ ਪਾ ਕੇ ਸਲਰੀ ਬਣਾ ਲਵਾਂਗੇ। ਇਹਦੇ ਵਿੱਚ ਮੈਂ ਨਮਕ ਪਾਣਾ ਭੁੱਲ ਗਈ ਸੀ, ਨਾਲ ਹੀ ਹੁਣ ਪਾ ਦਾਂਗੇ ਸਵਾਦ ਅਨੁਸਾਰ ਨਮਕ। ਨਮਕ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਤੇ ਸਲਰੀ ਸਾਡੀ ਬਣ ਕੇ ਤਿਆਰ ਹੈ। ਇਹਨੂੰ ਹੁਣ ਰੱਖ ਦਾਂਗੇ ਸਾਈਡ ਤੇ। ਹੁਣ ਚੱਲਦੇ ਹਾਂ ਗੈਸ ਵਾਲੇ ਪਾਸੇ। ਹੁਣ ਮੈਂ ਸਭ ਤੋਂ ਪਹਿਲੇ ਲਈ ਕੜਾਈ, ਕੜਾਈ ਦੀ ਸਬਜ਼ੀ ਨੂੰ ਬਣਾ ਕੇ ਤਿਆਰ ਕਰਾਂਗੀ। ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਵਾਂਗੀ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਵੇਗੀ। ਕੜਾਈ ਸਭ ਤੋਂ ਪਹਿਲਾਂ ਹੀ ਪਾਵਾਂਗੇ ਸਰਸੋਂ ਦਾ ਤੇਲ। ਮੈਂ 2 ਵੱਡੇ ਚਮਚ ਲਏ ਸਰਸੋਂ ਦਾ ਤੇਲ। ਸਰਸੋਂ ਦਾ ਤੇਲ ਸਬਜ਼ੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਨਾਲ ਹੀ ਇਹ 'ਚ 2 ਤੋਂ 3 ਚਮਚ ਪਾ ਦਿਆਂਗੇ ਦੇਸੀ ਘਿਓ। ਤੁਸੀਂ ਚਾਹੋ ਤੇ ਦੇਸੀ ਘਿਓ ਦੀ ਜਗ੍ਹਾ ਤੇ ਬਟਰ ਵੀ ਲੈ ਸਕਦੇ ਹੋ, ਬਟ ਅਗਰ ਬਟਰ ਜਾਂ ਦੇਸੀ ਘਿਓ ਪਾਓਗੇ ਨਾ, ਉਹਨਾਂ ਸਬਜ਼ੀ 'ਚ ਨਾ ਡਬਲ ਸਵਾਦ ਹੋ ਜਾਏਗਾ। ਜਦੋਂ ਤੇਲ ਗਰਮ ਹੋ ਜਾਏਗਾ, ਅੱਧੀ ਚਮਚ ਸਾਬੁਤ ਜੀਰਾ, ਅੱਧੀ ਚਮਚ ਕਲੌਂਜੀ, ਇੱਕ ਚੁਟਕੀ ਪਾ ਦਾਂਗੇ ਹਿੰਗ। ਉਹਨੂੰ ਹਲਕਾ ਜਿਹਾ ਭੁੰਨ ਕੇ ਉਹ 'ਚ ਪਾ ਦਾਂਗੇ 10 ਤੋਂ 15 ਕੜੀ ਪੱਤਾ। ਨਾਲ ਹੀ 'ਚ 1 ਚਮਚ ਅਦਰਕ ਦਾ ਪੇਸਟ, 1 ਚਮਚ ਲਸਣ ਦਾ ਪੇਸਟ ਪਾ ਕੇ ਉਹਨੂੰ ਹਲਕਾ ਜਿਹਾ ਭੁੰਨਾਂਗੇ ਤਾਂ ਕਿ ਉਹਦਾ ਕੱਚਾਪਨ ਨਿਕਲ ਜਾਏ, ਹਲਕਾ ਜਿਹਾ ਕਲਰ ਚੇਂਜ ਹੋ ਜਾਏ। ਹੁਣ ਇਹ 'ਚ ਹੀ ਪਾ ਦਿਆਂਗੇ ਨਾਲ ਹੀ ਪਿਆਜ਼ ਦੇ ਸਲਾਈਸ। ਇਹਨੂੰ ਸਿਰਫ ਅਸੀਂ 1 ਮਿੰਟ ਲਈ ਭੁੰਨਣਾ ਤਾਂ ਕਿ ਪਿਆਜ਼ ਤੋਂ ਕੱਚਾਪਨ ਨਿਕਲ ਜਾਏ ਔਰ ਪਿਆਜ਼ ਦਾ ਅਸੀਂ ਰੰਗ ਨਹੀਂ ਚੇਂਜ ਕਰਨਾ ਬਿਲਕੁਲ ਵੀ, ਤੇ ਪਿਆਜ਼ ਨੂੰ ਹਲਕਾ ਜਿਹਾ ਭੁੰਨਾਂਗੇ। ਇੱਥੇ ਹੁਣ ਮੈਂ ਲੈ ਲਿਆ ਇਸ ਦਹੀਂ। ਮੈਂ ਤੁਹਾਨੂੰ ਦੱਸਿਆ ਨਾ, ਸਬਜ਼ੀ ਵਗੈਰਾ ਸਭ ਕੁਝ ਖਤਮ, ਇੱਥੋਂ ਤੱਕ ਟਮਾਟਰ ਵੀ ਨਹੀਂ ਸੀਗੇ।
ਤੇ ਇਹ ਘਰ ਦਾ ਜੰਮਿਆ ਦਹੀਂ ਹੈ, ਦਹੀਂ ਨਾ ਥੋੜ੍ਹਾ ਜਿਹਾ ਖੱਟਾ ਸੀਗਾ। ਤੇ ਹੁਣ 2 ਤੋਂ 3 ਚਮਚ ਮੈਂ ਲੈ ਲਏ ਸੀ ਦਹੀਂ ਦੇ। ਦਹੀਂ ਨੂੰ ਚੰਗੀ ਤਰ੍ਹਾਂ ਪਹਿਲੇ ਮੈਂ ਫੈਂਟਾ ਮਾਰ ਲਵਾਂਗੇ ਤੇ ਇਹਨੂੰ ਸਮੂਥ ਕਰ ਲਵਾਂਗੇ ਦਹੀਂ ਨੂੰ ਬਿਲਕੁਲ। ਦਹੀਂ ਖੱਟੇ ਵਾਲਾ ਸੀ। ਤੁਸੀਂ ਚਾਹੋ ਟਮਾਟਰ ਵੀ ਪਾ ਸਕਦੇ ਹੋ। ਟਮਾਟਰ ਨੂੰ ਫਿਰ ਤੁਸੀਂ ਮੈਸ਼ ਕਰਕੇ ਮਿਕਸੀ 'ਚ ਪੀਸ ਕੇ ਹੀ ਪਾਣਾ, ਤੁਸੀਂ ਟਮਾਟਰ ਨੂੰ ਬਾਰੀਕ ਕੱਟ ਕੇ ਨਾ ਪਾਣਾ। ਮਿਕਸੀ ਪੀਸਣਾ ਸਬਜ਼ੀ ਬਹੁਤ ਟੇਸਟੀ ਲੱਗਦੀ ਹੈ। ਹੁਣ ਪਿਆਜ਼ ਵੀ ਭੁੰਨ ਗਏ ਸੀ, ਇੰਨਾ ਕੁ ਹੀ ਬਸ ਕਲਰ ਚੇਂਜ ਕਰਨਾ ਸੀ। ਹੁਣ ਇਹ 'ਚ ਪਾ ਦਿਆਂਗੇ ਆਲੂ। ਆਲੂ ਨੂੰ ਪਾ ਕੇ ਹੀ 1 ਤੋਂ 1.5 ਮਿੰਟ ਤਰੀਕੇ, 1.5 ਮਿੰਟ ਨਾਲ ਨਾ ਇਸੇ ਤਰੀਕੇ ਨਾਲ ਹੀ ਭੁੰਨਾਂਗੇ ਪਿਆਜ਼ ਤੇ ਆਲੂ ਨੂੰ। ਇਹਨੂੰ ਇੱਥੇ ਭੁੰਨਣਾ ਬਹੁਤ ਹੀ ਜ਼ਰੂਰੀ, ਜਿੰਨਾ ਜ਼ਿਆਦਾ ਹੀ ਆਲੂ ਨੂੰ ਭੁੰਨਾਂਗੇ ਨਾ, ਤੇ ਉਨੀ ਹੀ ਸਬਜ਼ੀ ਟੇਸਟੀ ਬਣ ਕੇ ਤਿਆਰ ਹੋਵੇਗੀ। ਇਹ ਸਬਜ਼ੀ ਬਹੁਤ ਹੀ ਸਵਾਦ ਲੱਗਦੀ, ਮੇਰੇ ਬੱਚਿਆਂ ਦੀ ਫੇਵਰੇਟ ਹੀ ਇਹ ਸਬਜ਼ੀ ਹੈ। ਜਦੋਂ ਘਰ ਕੁਛ ਨਾ ਆਏ, ਕਹਿ ਦਿੰਦੇ ਨੇ ਇਹ ਵਾਲੀ ਸਬਜ਼ੀ ਬਣਾ ਲਓ। ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਹੀ ਸਿੰਪਲ ਤਰੀਕੇ ਨਾਲ ਬਣ ਕੇ ਤਿਆਰ ਹੁੰਦੀ ਹੈ। 1.5 ਮਿੰਟ ਹੋ ਗਿਆ ਸੀ ਆਲੂ ਨੂੰ ਭੁੰਨਦੇ ਹੋਏ। ਹੁਣ ਇਹ ਜੋ ਸਲਰੀ ਸੀ ਨਾ, ਉਹਨੂੰ ਹੀ ਇਹ 'ਚ ਪਾ ਦਾਂਗੇ। ਇੱਕ ਵਾਰੀ ਮਿਕਸ ਕਰ ਲਾਂਗੇ ਤਾਂ ਕਿ ਮਸਾਲਾ ਨੀਚੇ ਬੈਠ ਜਾਂਦਾ ਨਾ, ਤਾਂ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਸਾਰੇ ਮਸਾਲੇ ਨੂੰ ਹੀ ਆਲੂਆਂ 'ਚ ਪਾ ਦਿੱਤਾ। ਹੁਣ ਚੰਗੀ ਤਰ੍ਹਾਂ ਮਸਾਲੇ ਵਿੱਚ ਆਲੂ ਤੇ ਪਿਆਜ਼ ਨੂੰ ਹੀ ਮਿਕਸ ਕਰਾਂਗੇ ਤੇ ਇਸੇ ਤਰੀਕੇ ਨਾਲ ਹੀ 2 ਕੁ ਮਿੰਟ ਲਈ ਹੋਰ ਭੁੰਨਾਂਗੇ। ਇਹ ਸਬਜ਼ੀ ਜਿੰਨੀ ਮਸਾਲੇ 'ਚ ਭੁੰਨ ਕੇ ਬਣਾਓ ਨਾ, ਉਨੀ ਸਵਾਦ ਲੱਗਦੀ ਹੈ। ਹੁਣ ਇਹ 'ਚ ਅਸੀਂ ਪਾ ਦਾਂਗੇ ਜੋ ਦਹੀਂ ਫੈਂਟਾ ਮਾਰ ਕੇ ਰੱਖਿਆ ਸੀ, ਉਹ ਪਾ ਦਿਆਂਗੇ। ਦਹੀਂ ਨੂੰ ਪਾ ਕੇ ਹੀ ਲਗਾਤਾਰ ਨੂੰ 1 ਮਿੰਟ ਲਈ ਚੰਗੀ ਤਰ੍ਹਾਂ ਭੁੰਨਾਂਗੇ ਤੇ ਰੁਕਣਾ ਨਹੀਂ। ਅਗਰ ਰੁਕ ਗਏ ਨਾ ਤੇ ਦਹੀਂ ਨਾ ਫਟ ਜਾਂਦਾ। ਤੇ ਅਗਰ ਤੁਸੀਂ ਟਮਾਟਰ ਪਾਣੇ, ਇਸੇ ਟਾਈਮ ਹੀ ਤੁਸੀਂ ਟਮਾਟਰ ਦੀ ਪਿਊਰੀ ਬਣਾ ਕੇ ਪਾ ਸਕਦੇ ਹੋ। ਤੇ ਮੈਂ ਦਹੀਂ ਨੂੰ ਪਾ ਕੇ ਨਾ ਚੰਗੀ ਤਰ੍ਹਾਂ 1 ਮਿੰਟ ਲਈ ਭੁੰਨਾਂਗੀ। ਲਗਾਤਾਰ ਹੀ ਦਹੀਂ ਨੂੰ ਹਿਲਾਣਾ। ਤੁਸੀਂ ਦੇਖਿਆ ਹੈਗਾ, ਮੈਂ ਸਬਜ਼ੀ 'ਚ ਕੋਈ ਵੀ ਖੜਾ ਮਸਾਲਾ ਵਗੈਰਾ ਨਹੀਂ ਪਾਇਆ, ਨਾ ਕੋਈ ਤੇਜ਼ ਪੱਤਾ, ਨਾ ਕੋਈ ਦਾਲਚੀਨੀ, ਨਾ ਲੌਂਗ, ਕੁਛ ਵੀ ਨਹੀਂ ਪਾਇਆ। ਸਿੰਪਲ ਜਿਹੀ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ। ਹੁਣ ਥੋੜ੍ਹਾ ਜਿਹਾ ਮਸਾਲੇ ਵਾਲੇ ਡੋਂਗੇ 'ਚ ਥੋੜ੍ਹਾ ਜਿਹਾ ਪਾਣੀ ਪਾਇਆ, 2 ਕੁ ਚਮਚ, ਉਹਨੂੰ ਪਾ ਕੇ ਹੀ ਆਲੂ 'ਚ ਪਾ ਦਿੱਤਾ ਸੀਗਾ। ਤੇ ਆਲੂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ। ਤੇ ਹੁਣ ਇਹਨੂੰ ਆਲੂ ਦੇ ਵਿੱਚ ਮੈਂ ਅੱਧਾ ਗਿਲਾਸ ਪਾਣੀ ਪਾਇਆ, ਇਹਨੂੰ ਮਿਕਸ ਕਰਕੇ ਤੇ ਅਸੀਂ ਆਲੂਆਂ ਨੂੰ ਨਾ ਕਵਰ ਕਰਕੇ ਰੱਖ ਦੇਵਾਂਗੇ। 10 ਤੋਂ 15 ਮਿੰਟ ਲਈ ਇਹਨੂੰ ਕਵਰ ਕਰਕੇ ਰੱਖਾਂਗੇ, ਸਬਜ਼ੀ ਆਰਾਮ ਨਾਲ ਬਣਦੀ ਰਹੇਗੀ। ਤੇ 15 ਮਿੰਟ ਬਾਅਦ ਆ ਕੇ ਹੀ ਸਬਜ਼ੀ ਨੂੰ ਚੈੱਕ ਕਰ ਲਵਾਂਗੇ ਤੇ ਵਿੱਚ ਇੱਕ ਵਾਰ ਚੈੱਕ ਵੀ ਕਰਦੇ ਰਵਾਂਗੇ। 15 ਮਿੰਟ ਹੋ ਗਏ ਸੀ, ਮੈਂ ਆ ਗਈ, ਮੈਂ ਹੁਣ ਆ ਕੇ ਸਬਜ਼ੀ ਨੂੰ ਚੈੱਕ ਕਰਾਂਗੀ। ਤੇ ਵਿੱਚ ਮੈਂ ਇੱਕ ਦੋ ਵਾਰੀ ਸਬਜ਼ੀ ਨੂੰ ਚੈੱਕ ਕਰ ਲਿਆ ਸੀਗਾ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ ਤੇ ਕਿੰਨੀ ਜਲਦੀ ਵੀ ਬਣ ਕੇ ਤਿਆਰ ਹੋਈ ਹੈ ਸਬਜ਼ੀ। ਔਰ ਕਲਰ ਵੀ ਬਹੁਤ ਹੀ ਵਧੀਆ ਆਇਆ ਸਬਜ਼ੀ ਦਾ। ਕੋਈ ਜ਼ਿਆਦਾ ਮਸਾਲਿਆਂ ਦਾ ਇਸਤੇਮਾਲ ਵੀ ਨਹੀਂ ਕੀਤਾ। ਇਹ ਸਬਜ਼ੀ ਇੰਨੀ ਕੁ ਟੇਸਟੀ ਲੱਗਦੀ ਹੈ, ਸਬਜ਼ੀ ਨੂੰ ਤੁਸੀਂ ਪੂੜੀ ਨਾਲ ਖਾਓ, ਫੁਲਕੇ ਨਾਲ ਖਾਓ, ਪਰੌਂਠੀ ਨਾਲ ਖਾਓ, ਬਹੁਤ ਹੀ ਟੇਸਟੀ ਲੱਗਦੀ ਹੈ। ਚਾਵਲ ਨਾਲ ਵੀ ਖਾ ਸਕਦੇ ਹੋ। ਹੁਣ ਇਹ 'ਚ ਪਾਤਾ ਅੱਧੀ ਚਮਚ ਗਰਮ ਮਸਾਲਾ, ਨਾਲ ਥੋੜ੍ਹੀ ਜਿਹੀ ਕਸੂਰੀ ਮੇਥੀ। ਤੁਸੀਂ ਅਗਰ ਧਨੀਆ ਨੂੰ ਪਸੰਦ ਕਰਦੇ ਹੋ, ਧਨੀਆ ਤੁਹਾਨੂੰ ਖਾਣਾ ਪਸੰਦ ਕਰਦੇ ਹੋ, ਤੇ ਤੁਸੀਂ ਇੱਥੇ ਖੂਬ ਸਾਰਾ ਹਰਾ ਧਨੀਆ ਪਾਓ। ਮੈਂ ਨਹੀਂ ਪਾਉਂਦੀ ਕਿਉਂਕਿ ਮੇਰੀ ਸਰਬ ਨੂੰ ਬਿਲਕੁਲ ਵੀ ਪਸੰਦ ਨਹੀਂ ਹੈ। ਫਿਰ ਉਹ ਕੀ ਕਰਦੀ ਕਿ ਇੱਕ ਇੱਕ ਪੱਤਾ ਨਾ ਚੁਣਨ ਲੱਗ ਪੈਂਦੀ ਸਬਜ਼ੀ ਦੇ ਵਿੱਚੋਂ, ਤੇ ਇਸ ਲਈ ਮੈਂ ਧਨੀਏ ਨੂੰ ਅਵੋਇਡ ਹੀ ਕਰਦੀ ਹਾਂ, ਪਾਉਂਦੀ ਹੀ ਨਹੀਂ ਹਾਂ। ਤੇ ਹੁਣ ਉਹ ਚੰਗੀ ਤਰ੍ਹਾਂ ਕਸੂਰੀ ਮੇਥੀ ਨੂੰ ਮਿਕਸ ਕਰਤਾ ਸੀ, ਸਬਜ਼ੀ ਸਾਡੀ ਬਣ ਕੇ ਤਿਆਰ, ਇਹਨੂੰ ਰੱਖ ਦਾਂਗੇ ਸਾਈਡ 'ਤੇ।
ਹਾਲੇ ਗਰਮ ਹੈ, ਠੰਡੀ ਹੋਣ 'ਤੇ ਨਾ ਥੋੜ੍ਹੀ ਹੋਰ ਹਾਰਡ ਹੋ ਜਾਏਗੀ। ਹੁਣ ਮੈਂ ਇੱਥੇ ਬਣਾ ਲਵਾਂਗੀ ਪਰੌਂਠੀ। ਮੈਂ ਬੱਚਿਆਂ ਲਈ ਸਿਰਫ ਦੋ ਤੋਂ ਚਾਰ ਪਰੌਂਠੀਆਂ ਬਣਾ ਕੇ ਤਿਆਰ ਕਰਾਂਗੀ, ਬਾਕੀ ਆਪਣੇ ਤੇ ਆਪਣੇ ਹਸਬੈਂਡ ਲਈ ਮੈਂ ਫੁਲਕੇ ਹੀ ਬਣਾਵਾਂਗੀ ਸਿੰਪਲ। ਤੇ ਬੱਚਿਆਂ ਲਈ ਪਰੌਂਠੀ ਬਣਾ, ਤੁਸੀਂ ਗੋਲ, ਸਕੁਐਰ, ਟ੍ਰਾਇੰਗਲ, ਜੈਸੀ ਮਰਜ਼ੀ ਸ਼ੇਪ ਦੇ ਵਿੱਚ ਬਣਾਓ ਪਰੌਂਠੀ ਨੂੰ। ਤੇ ਇੱਥੇ ਪਰੌਂਠੀ ਨੂੰ ਮੈਂ ਦੋਨੋਂ ਸਾਈਡ ਚੰਗੀ ਤਰ੍ਹਾਂ ਪਹਿਲੇ ਸੇਕ ਲਿਆ ਸੀਗਾ, ਫਿਰ ਤੇ ਲਗਾਵਾਂਗੇ ਦੇਸੀ ਘਿਓ, ਕਿਉਂਕਿ ਬੱਚਿਆਂ ਲਈ ਬਣਾ ਰਹੀ ਤੇ ਦੇਸੀ ਘਿਓ ਹੀ ਮੈਂ ਲਗਾਉਣਾ ਇੱਥੇ ਜ਼ਰੂਰੀ ਸਮਝਦੀ ਹਾਂ। ਤੇ ਦੋਨੋਂ ਸਾਈਡਾਂ ਤੋਂ ਚੰਗੀ ਤਰ੍ਹਾਂ ਪਰੌਂਠੀ ਨੂੰ ਸੇਕ ਲਵਾਂਗੇ। ਇਹ ਸਾਡੀ ਪਰੌਂਠੀ ਬਣ ਕੇ ਤਿਆਰ ਹੋਈ ਹੈ। ਇਸੇ ਤਰੀਕੇ ਨਾਲ ਬਾਕੀ ਦੀ ਦੋ ਤਿੰਨ ਹੋਰ ਬਣਾਉਣੀ ਹੈ, ਉਹ ਵੀ ਮੈਂ ਬਣਾ ਲਵਾਂਗੀ। ਫਿਰ ਬਾਅਦ ਵਿੱਚ ਮੈਂ ਆਪਣੇ ਫੁਲਕੇ ਬਣਾ ਕੇ ਤਿਆਰ ਕਰਾਂਗੀ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਪਲੀਜ਼ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦੇਣਾ ਤੇ ਮੈਨੂੰ ਕਮੈਂਟ ਕਰਕੇ ਦੱਸਣਾ ਇਹ ਆਲੂ ਕਿਹਦੇ ਕਿਹਦੇ ਫੇਵਰੇਟ ਹੈ ਤੇ ਕੌਣ ਕੌਣ ਇਸ ਆਲੂ ਨੂੰ ਟਰਾਈ ਕਰਦਾ, ਕੌਣ ਇਸ ਆਲੂ ਨੂੰ ਘਰ ਬਣਾਉਂਦਾ। ਮੈਂ ਵੈਸੇ ਜਲਦੀ ਨਾਲ ਆਲੂ ਬਣਾਉਂਦੀ ਨਹੀਂ, ਜੋ ਬਣਾਵਾਂ ਇਸੇ ਤਰੀਕੇ ਨਾਲ ਬਣਾਉਂਦੀ। ਬਹੁਤ ਹੀ ਸਿੰਪਲ ਤਰੀਕੇ ਨਾਲ ਬਣ ਕੇ ਤਿਆਰ ਹੁੰਦੇ ਤਾਂ ਬਹੁਤ ਹੀ ਟੇਸਟੀ ਲੱਗਦੇ। ਤੁਸੀਂ ਇਹਨੂੰ ਪੂੜੀ ਨਾਲ ਵੀ ਖਾ ਸਕਦੇ, ਫੁਲਕੇ ਨਾਲ, ਪਰੌਂਠੀ ਨਾਲ, ਚਾਵਲ ਨਾਲ, ਜਿਹਦੇ ਨਾਲ ਮਰਜ਼ੀ ਖਾਓ, ਬਹੁਤ ਹੀ ਸਵਾਦ ਲੱਗਦੇ ਆ। ਤੇ ਇੱਥੇ ਹੁਣ ਕਰ ਲੈਣੀ ਸੀ ਪਲੇਟਿੰਗ, ਕਿਉਂਕਿ ਮੇਰੇ ਬੱਚੇ ਆ ਗਏ ਸੀਗੇ ਤੇ ਬੱਚਿਆਂ ਲਈ ਸਿਰਫ ਮੈਂ ਪਰੌਂਠੀ ਬਣਾਈ ਸੀ ਗਰਮਾ ਗਰਮ, ਬੱਚਿਆਂ ਦੀ ਹੀ ਪਲੇਟ ਲਗਾ ਦਿੰਦੇ ਹਾਂ। ਆਲੂ ਦੇ ਉੱਪਰ ਮੈਂ ਫਿਰ ਇੱਕ ਚਮਚ ਦੇਸੀ ਘਿਓ ਦਾ ਪਾ ਦਿੱਤਾ ਸੀਗਾ। ਤੁਸੀਂ ਦੇਖ ਸਕਦੇ ਕਿੰਨੇ ਕੁਰਕੁਰੇ ਪਰੌਂਠੀ ਬਣ ਕੇ ਤਿਆਰ ਹੋਈ ਹੈ, ਕਿਉਂਕਿ ਮੈਂ ਆਟੇ ਦੇ ਵਿੱਚ ਥੋੜ੍ਹੇ ਨਾ ਚਨੇ, ਕਾਲੇ ਚਨੇ ਹੁੰਦੇ ਨਾ ਭੁੱਜੇ, ਉਹਦਾ ਵੀ ਆਟਾ, ਉਹਨੂੰ ਚਨੇ ਨੂੰ ਪੀਸ ਕੇ ਨਾ ਉਹਨੂੰ ਆਟੇ ਵਿੱਚ ਮਿਕਸ ਕਰਕੇ ਮੈਂ ਉਹਦਾ ਆਟਾ ਗੁੰਨ ਕੇ ਇਹ ਪਰੌਂਠੀ ਤਿਆਰ ਕੀਤੀ ਸੀਗੀ। ਮੇਰੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਮੈਨੂੰ ਸਪੋਰਟ ਕਰਨਾ ਨਾ ਭੁੱਲਣਾ। ਫਿਰ ਮਿਲਦੀ ਇੱਕ ਨਵੀਂ ਵੀਡੀਓ ਦੇ ਨਾਲ, ਮੈਨੂੰ ਇਜਾਜ਼ਤ ਦਿਓ। Take care, bye bye.